ਹਾਂਜੀ, ਨਮੋ ਨਾਰਾਇਣ ਜੀ। ਉਮੀਦ ਕਰਦੇ ਸਾਰੇ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਹਾਂ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਟੱਲੀ ਵਾਲਾ ਬਟਨ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਬਾਕੀ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਇੱਕ ਤੁਹਾਡੇ ਨਾਲ ਅੱਜ ਮੈਂ ਜ਼ਰੂਰੀ ਗੱਲ ਕਰਨ ਲੱਗੀ ਹਾਂ। ਆਪਣੀਆਂ ਇੰਸਟਾਗ੍ਰਾਮ ਤੇ ਕਿਸੇ ਨੇ ਪੇਜ ਬਣਾਇਆ ਹੋਇਆ, ਜਿੱਥੇ ਨੰਬਰ ਵੀ ਲਾਇਆ ਹੋਇਆ, ਉਹ ਲੋਕਾਂ ਕੋਲੋਂ ਪੈਸੇ ਮੰਗਦਾ। ਵੀਡੀਓ ਮੇਰੀਆਂ ਨੇ ਤੇ ਚੈਨਲ ਅਗਲੇ ਨੇ ਆਪਦੇ ਨਾਂ ਤੇ ਬਣਾਇਆ ਹੋਇਆ। ਬਹੁਤ ਮੇਰੇ ਕੋਲੇ ਕੱਲ੍ਹ ਮੈਸੇਜ ਆਏ ਨੇ ਤੇ ਮੈਂ ਮੈਸੇਜ ਰੱਖੇ ਨੇ ਤੇ ਮੈਂ ਵੀਡੀਓ ਦੇ ਨਾਲ ਵੀ ਲਾਵਾਂਗੀ, ਉਹਦਾ ਚੈਨਲ ਵੀ ਲਾਵਾਂਗੀ। ਤੇ YouTube ਤੇ ਵੀ ਇਸ ਤਰ੍ਹਾਂ ਹੀ ਹੋ ਰਿਹਾ। YouTube ਤੇ ਉਹਨੇ ਚੈਨਲ ਬਣਾਇਆ ਹੋਇਆ ਬੇਬੇ ਦੇ ਟੋਟਕੇ ਜਾਂ ਪੰਜਾਬੀ ਟੋਟਕੇ, ਸ਼ਾਇਦ ਪੰਜਾਬੀ ਟੋਟਕੇ ਕੋਈ ਵੀ, ਜਾਣੀ ਮੈਂ ਉਹ ਤੁਹਾਡੇ ਬੇਬੇ ਪੰਜਾਬੀ ਟੋਟਕੇ ਆ, ਉਹ ਚੈਨਲ ਵੀ ਮੈਂ ਨਾਲ ਲਾਵਾਂਗੀ, ਪੰਜਾਬੀ ਟੋਟਕੇ। ਦੇਖੋ, ਧੋਖਾ ਧੜੀ ਤੋਂ ਬਚੋ। ਛੋਟੇ ਛੋਟੇ ਕੱਟ ਕੱਟ ਕੇ ਵੀਡੀਓ ਪਾਉਂਦੇ ਨੇ, ਤੁਹਾਡੇ ਕੁਝ ਸਮਝ ਨਹੀਂ ਪੈਂਦਾ। ਬਾਕੀ ਬਕਾਇਦਾ ਤੁਹਾਨੂੰ ਮੇਰੇ ਫੋਨ ਨੰਬਰ ਦਾ ਪਤਾ, ਮੈਂ ਫੋਨ ਨੰਬਰ ਔਨ ਰੱਖਿਆ ਕਰਾਂਗੀ। ਮੇਰਾ ਫੋਨ ਨੰਬਰ ਹੈਗਾ 88725 44123। ਅੱਜ ਤੁਹਾਨੂੰ ਦੱਸਣ ਲੱਗਿਆ, ਮੇਰੇ ਕੋਲ ਬਹੁਤ ਮੈਸੇਜ ਆਉਂਦੇ ਸੀ, ਸੱਸ ਨੂੰਹ ਦਾ ਬਹੁਤ ਝਗੜਾ ਰਹਿੰਦਾ ਘਰ ਦੇ ਵਿੱਚ, ਸੱਸ ਨੂੰਹ ਨੂੰ ਦੇਖ ਕੇ ਨਹੀਂ ਸਤਾਉਂਦੀ, ਨੂੰਹ ਸੱਸ ਨੂੰ ਦੇਖ ਕੇ ਨਹੀਂ ਸਤਾਉਂਦੀ, ਇੱਕ ਦੂਜੀ ਦਾ ਕੱਟ ਕੱਟੀ ਜਾ। ਦੇਖੋ, ਜਿਹੜੇ ਘਰ ਵਿੱਚ ਸੱਸ ਨੂੰਹ ਦੀ ਲੜਾਈ ਹੋਵੇ, ਪਹਿਲਾਂ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਉਹ ਘਰ ਦੀ ਬਰਬਾਦੀ ਦੀ ਨਿਸ਼ਾਨੀ ਹੋ ਜਾਂਦੀ ਹੈ। ਐਂਡ ਤੇ ਕੀ ਹੁੰਦਾ? ਤਲਾਕ। ਤਲਾਕ ਵੀ ਇੱਕ ਬਰਬਾਦੀ ਆ। ਤਲਾਕ ਦੇ ਨਾਲ ਵੀ ਅਗਲੇ ਨੇ ਚਾਹੇ 4 ਲੱਖ ਦਾ ਸਮਾਨ ਦਿੱਤਾ, ਚਾਹੇ ਤੁਹਾਨੂੰ ਲੱਖ ਦਾ ਦਿੱਤਾ, ਚਾਹੇ ਤੁਹਾਨੂੰ ਕੱਖ ਦਾ ਦਿੱਤਾ, ਅਗਲੇ ਨੇ ਤੁਹਾਡੇ ਸਿਰ 25 ਲੱਖ ਮੜ੍ਹ ਦੇਣਾ ਹੁੰਦਾ, ਭਾਵੇਂ ਤੁਸੀਂ ਆਪਦਾ ਪੈਲਸ ਕੀਤਾ ਹੋਇਆ ਹੋਵੇ। ਕਿ ਕਾਨੂੰਨ ਆ ਇਹ, ਸਾਰਾ ਖਰਚਾ ਤੁਹਾਡੇ ਉੱਤੇ ਪੈਣਾ ਉਹ। ਜੇ ਆਪਾਂ ਇਸ ਗੱਲ ਤੋਂ ਬਚਣਾ, ਆਪਣੇ ਬਰਬਾਦੀ ਤੋਂ ਬਚਣਾ, ਆਪਣੇ ਕਰਜ਼ੇ ਤੋਂ ਬਚਣਾ, ਕਿ ਕਰਜ਼ਾ ਇਹੋ ਜਿਹੀਆਂ ਗੱਲਾਂ ਨਾਲ ਵੀ ਸਾਡੇ ਸਿਰ ਬਹੁਤ ਚੜ੍ਹਦਾ ਵਾ। ਤੁਸੀਂ ਛੋਟੇ ਛੋਟੇ ਉਪਾਅ ਕਰਕੇ ਆਪਦੇ ਘਰ ਨੂੰ ਐਨ ਵਧੀਆ ਸਵਰਗ ਵਰਗਾ ਬਣਾ ਸਕਦੇ ਹੋ। ਦੇਖੋ, ਜਿਹੜੇ ਘਰ ਦੇ ਵਿੱਚ ਕਲੇਸ਼ ਹੋਵੇ, ਉੱਥੇ ਦੇ ਜਿਹੜੇ ਇਨਸਾਨ ਹੁੰਦੇ ਨੇ, ਉਹ ਵੀ ਖਿਝੇ ਸੜੇ ਰਹਿਣ ਲੱਗ ਜਾਂਦੇ ਨੇ। ਉਹਨਾਂ ਦਾ ਵੀ ਕੰਮ ਨੂੰ ਮਨ ਨਹੀਂ ਕਰਦਾ, ਤੇ ਜੇ ਕਰਦਾ ਵੀ ਆ ਤਾਂ ਜਦੋਂ ਘਰੇ ਆਉਣ ਸਾਰ ਕਲੇਸ਼ ਹੋਇਆ ਪਿਆ ਹੁੰਦਾ ਤਾਂ ਉਹ ਵੀ ਇੱਕ ਲੜਨਾ ਸ਼ੁਰੂ ਕਰ ਦਿੰਦੇ ਨੇ। ਛੋਟੇ ਛੋਟੇ ਕੰਮ ਨੇ, ਕਰਨੇ ਤੁਸੀਂ ਨੇ। ਕੀ ਕਰਨਾ? ਜਦੋਂ ਤੁਸੀਂ ਸਵੇਰੇ ਉੱਠਦੇ ਹੋ, ਇੱਕ ਤਾਂ ਤੁਸੀਂ ਇਹ ਨਾ ਦੇਖਿਆ ਕਰੋ ਜੀ ਅਸੀਂ ਤਾਂ ਸੂਰਜ ਚੜ੍ਹੇ ਤੇ ਉੱਠਾਂਗੇ, ਅੱਜ ਤਾਂ ਬੱਚਿਆਂ ਨੂੰ ਛੁੱਟੀ ਹੋਈ ਆ, ਐਂ ਕਹਿ ਕੇ ਫੇਰ ਨਾ ਪਿਆ ਕਰੋ। ਤੁਸੀਂ ਸੂਰਜ ਉਦਾ ਹੋਣ ਤੋਂ ਪਹਿਲਾਂ ਪਹਿਲਾਂ, ਸੂਰਜ ਚੜ੍ਹਨ ਤੋਂ, ਪੰਜਾਬੀ 'ਚ ਦੱਸਦੀ ਹਾਂ ਮੈਂ, ਸਾਰੇ ਆਪਦੇ ਕਮਰਿਆਂ ਦੇ ਵਿੱਚ ਇੱਕ ਵਾਰ ਝਾੜੂ ਲਾ ਦਿਆ ਕਰੋ। ਭਾਵੇਂ ਕੰਮ ਵਾਲੀ ਫਿਰ 10 ਵਜੇ ਆਵੇ, ਭਾਵੇਂ 11 ਵਜੇ ਆਵੇ, ਉਹ ਆ ਕੇ ਝਾੜੂ ਪੋਚਾ ਲਾ ਦੂਗੀ। ਕੋਈ ਜਿਹੜਾ ਤੁਹਾਡੇ ਘਰ ਦੇ ਵਿੱਚ ਰਾਤ ਦਾ ਨੈਗੇਟਿਵਿਟੀ ਆ, ਸਾਰੀ ਬਾਹਰ ਨਿਕਲ ਜੂਗੀ, ਘਰ ਤੁਹਾਡਾ ਐਕਟੀਵਿਟੀ ਹੋਣਾ ਸ਼ੁਰੂ ਹੋ ਜਾਊਗਾ।
ਹੁਣ ਤੁਸੀਂ ਕੀ ਕਰਨਾ, ਇਹ ਤਾਂ ਤੁਸੀਂ ਕੰਮ ਕਰ ਲਿਆ। ਇੱਕ ਸੱਸ ਨੂੰਹ ਦੀ ਇਸ ਤਰ੍ਹਾਂ ਫੋਟੋ ਜੋੜ ਕੇ ਇਕੱਠੀ ਇਕੱਠੀ ਜੋੜਨੀ ਆ, ਜੋੜ ਕੇ ਤੁਸੀਂ ਗੋਲਡਨ ਕਲਰ ਦੀ ਫਰੇਮ ਦੇ ਵਿੱਚ ਪੂਰਬ ਦਿਸ਼ਾ ਦੇ ਵਿੱਚ ਲਾ ਦਿਓ ਸੱਸ ਨੂੰਹ ਦੀ ਫੋਟੋ। ਹੁਣ ਤੁਸੀਂ ਕੀ ਕਰਨਾ, ਜਦੋਂ ਤੁਸੀਂ ਰੋਟੀ ਪਕਾਉਣ ਲੱਗਣਾ, ਜਦੋਂ ਤਵੇ ਤੇ ਰੋਟੀ ਪਾਉਣੀ ਆ, ਉਦੋਂ ਪਹਿਲਾਂ ਜਦੋਂ ਤਵਾ ਗਰਮ ਹੋਗਾ ਤਾਂ ਠੰਡੇ ਪਾਣੀ ਦੇ ਛਿੱਟੇ ਮਾਰ ਦਿਓ, ਉਹਦੀਆਂ ਗੋਲੀਆਂ ਜਿਹੀਆਂ ਬਣਨਗੀਆਂ, ਉਹ ਗੋਲੀਆਂ ਨੂੰ ਫੂਕ ਮਾਰ ਕੇ ਪਿੱਛੇ ਹਟਾ ਦਿਓ, ਗੋਲਡਨ ਕਲਰ ਦੀਆਂ। ਹੁਣ ਤੁਸੀਂ ਰੋਟੀ ਪਾਓ ਤਵੇ ਤੇ। ਹੁਣ ਜਿਹੜੀ ਪਹਿਲੀ ਰੋਟੀ ਆ, ਇਹਨੂੰ ਸਮਾਰ ਜੀ ਤੇਲ ਦੇ ਨਾਲ ਚੋਪੜ ਲਓ। ਹੋ ਸਕੇ ਦੇਸੀ ਘਿਓ ਹੈਗਾ ਤਾਂ ਦੇਸੀ ਘਿਓ ਲਾ ਲਓ, ਅਗਰ ਦੇਸੀ ਘਿਓ ਨਹੀਂ ਹੈ ਤਾਂ ਤੇਲ ਲਾਓ, ਪਰ ਫਾਰਮ ਘਿਓ ਨਾ ਲਾਇਓ, ਨਹੀਂ ਫਿਰ ਤਿਲਾਂ ਦਾ ਤੇਲ ਵੀ ਲਾ ਸਕਦੇ ਹੋ। ਉਹਦੇ ਉੱਤੇ ਥੋੜ੍ਹੀ ਸ਼ੱਕਰ ਰੱਖੋ, ਗਊ ਨੂੰ ਦੇ ਦਿਓ। ਲਗਾਤਾਰ ਇਹ ਦੇਣੀ ਸ਼ੁਰੂ ਕਰ ਦਿਓ। ਘਰ ਦੇ ਵਿੱਚ ਐਟੋਮੈਟਿਕ ਸ਼ਾਂਤੀ ਵੀ ਬਣੂਗੀ ਤੇ ਇਤਫਾਕ ਵੀ ਬਣੂਗਾ। ਪਰਿਵਾਰ ਦੇ ਵਿੱਚ ਜੋ ਧਨ ਦੀ ਕਮੀ ਹੁੰਦੀ ਹੈ, ਉਹ ਕੇਸ ਕਰਕੇ ਹੁੰਦੀ ਹੈ ਕਿ ਰਾਹੂ ਵਿਗੜ ਜਾਂਦਾ। ਰਾਹੂ ਵਿਗੜਨ ਦੇ ਨਾਲ ਸਾਰਾ ਕੁਝ ਇਹ ਹੋ ਰਿਹਾ ਹੁੰਦਾ। ਹੁਣ ਤੁਸੀਂ ਲਾਸਟ ਵਾਲੀ ਜਿਹੜੀ ਰੋਟੀ ਆ, ਸਭ ਤੋਂ ਪਿੱਛੋਂ ਪਕਾਈ ਆ, ਉਹ ਕਿਸੇ ਗਲੀ 'ਚ ਜਿਹੜੇ ਦਰਵੇਸ਼ ਫਿਰਦੇ ਹੁੰਦੇ ਨੇ, ਘਰੇ ਨਾ ਰੱਖਿਆ ਹੋਵੇ, ਉਸ ਨੂੰ ਪਾ ਦਿਓ। ਹੁਣ ਜਦੋਂ ਲੇਡੀ ਭਾਂਡੇ ਮਾਂਜਦੀਆਂ ਨੇ, ਅੱਜ ਕੱਲ੍ਹ ਧੀਆਂ ਭੈਣਾਂ, ਭਾਂਡੇ ਦੇ ਵਿੱਚ ਭਾਂਡਾ ਕੜ ਕੜ ਹੁੰਦਾ, ਤਿੰਨ ਘਰੀ ਸੁਣਦਾ ਹੁੰਦਾ ਖੜਕਾ ਭਾਂਡੇ ਦਾ। ਬਿਲਕੁਲ ਹੀ ਭਾਂਡੇ ਦਾ ਖੜਕਾ ਕੋਲ ਬੈਠੇ ਨੂੰ ਪਤਾ ਨਾ ਲੱਗੇ। ਤੁਸੀਂ ਰੋਟੀ ਪਕਾਉਣੀ ਹੋ, ਉਹ ਵੀ ਠੱਪ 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 ਰੋਟੀ ਦੀ ਆਵਾਜ਼ ਨਾ ਆਵੇ। ਰੋਟੀ ਇਹੋ ਜਿਹੇ ਢੰਗ ਨਾਲ, ਭਾਵੇਂ ਮੱਕੀ ਦੀ ਭਾਵੇਂ ਕਣਕ ਦੀ। ਅੱਗੇ ਬਜ਼ੁਰਗ ਰੋਟੀ ਦਾ ਖੜਕਾ ਨਹੀਂ ਸੀ ਕਹਿੰਦੇ। ਹੁਣ ਮੇਰੀ ਦਾਦੀ ਦੱਸਦੀ ਹੁੰਦੀ ਸੀ, ਕਹਿੰਦੀ ਮੈਂ ਰੋਟੀ ਪਕਾਉਣ ਲੱਗੀ, ਕਹਿੰਦੀ ਤੁਹਾਡੇ ਦਾਦੇ ਨੇ ਮੇਰੇ ਹੱਥਾਂ 'ਤੇ ਸੋਟੀ ਮਾਰੀ ਸੀ ਵੀ ਲੋਕ ਰੋਟੀ ਨਹੀਂ ਖਾਂਦੇ। ਕਹਿੰਦੀ ਵੀ ਬਹੁਤ ਵਿਚਾਰ ਕੱਢਦੇ ਸੀ, ਕੋਈ ਨਾ ਕੋਈ ਉਹਦਾ ਰੀਜਨ ਹੁੰਦਾ ਗੱਲ ਦਾ। ਹੁਣ ਅੱਜ ਕੱਲ੍ਹ ਇਹ ਗੱਲਾਂ ਵਿਚਾਰਾਂ ਲੋਕਾਂ ਨੇ ਖੂਹ 'ਚ ਸੁੱਟ ਤੇ, ਖੂਹ ਤੋਂ ਬੰਦ ਹੋ ਗਏ, ਪਾਣੀ ਮੁੱਕ ਗਈ, ਹੈ ਕਿ ਨਹੀਂ? ਉਹ ਗੱਲਾਂ ਹੋ ਗਈਆਂ। ਇਹ ਛੋਟੀਆਂ ਛੋਟੀਆਂ ਗੱਲਾਂ ਨੇ ਫਾਇਦੇ ਵੱਡੇ ਵੱਡੇ ਨੇ। ਹੁਣ ਤੁਸੀਂ ਕੀ ਕਰਨਾ ਇਹਦੇ ਨਾਲ ਹੀ, ਜਦੋਂ ਸਵੇਰੇ ਉੱਠਣਾ ਸੱਸ ਨੂੰਹ ਨੇ ਇੱਕ ਗਲਾਸ ਦੇ ਵਿੱਚ ਚਾਹ ਪਾਉਣੀ ਆ ਪਹਿਲਾਂ, ਚਾਹੇ ਗੜਬੀ 'ਚ ਪਾ ਲਓ, ਉਹਨੂੰ ਦੋਨਾਂ ਜਣਿਆਂ ਨੇ ਅੱਧੀ ਅੱਧੀ ਕਰਕੇ ਪੀਣੀ ਸ਼ੁਰੂ ਕਰ ਦਿਓ, ਬੜੇ ਪਿਆਰ ਦੇ ਨਾਲ। ਇਹ ਨਹੀਂ ਇੱਕ ਦਾ ਮੂੰਹ ਉੱਧਰ ਨੂੰ, ਇੱਕ ਦਾ ਮੂੰਹ ਉੱਧਰ ਨੂੰ। ਇਹ ਛੋਟੀਆਂ ਛੋਟੀਆਂ ਗੱਲਾਂ ਨੇ ਵੱਡੇ ਵੱਡੇ ਫਾਇਦੇ ਹੋ ਜਾਂਦੇ। ਜਦੋਂ ਤੁਸੀਂ ਸਿਰ ਵਾਹੁਣਾ ਆਪਦਾ, ਕੰਘੀ ਕਰਨੀ ਸਿਰ ਦੇ ਵਿੱਚ, ਇੱਕ ਹੋਰ ਧਿਆਨ ਰੱਖੋ, ਵਾਲ ਇੱਕ ਵੀ ਤੁਹਾਡਾ ਖਿੰਡੇ ਨਾ। ਅੱਗੇ ਬੁੜੀਆਂ ਖਿੰਡਣ ਨਹੀਂ ਸੀ ਦਿੰਦੀਆਂ ਹੁੰਦੀਆਂ, ਪੱਲਾ ਕਰ ਲੈਂਦੀਆਂ ਸੀ, ਝੱਗਾ ਇਸ ਤਰ੍ਹਾਂ ਕਰਕੇ ਫੇਰ ਕੇਸ ਵਾਹੁੰਦੀਆਂ ਸੀ ਆਪਦੇ। ਉਹ ਕੇਸ ਜਿਹੜੇ ਤੁਹਾਡੇ ਹੁਣ ਖਿੰਡਣ ਨਾ ਦਿਓ, ਉਹਨਾਂ ਨੂੰ ਇਕੱਠੀ ਗੁੱਟੀ ਕਰੋ, ਬੰਨ੍ਹ ਕੇ ਕਿਸੇ ਲਿਫਾਫੇ 'ਚ ਪਾਓ ਤੇ ਉਹਨਾਂ ਨੂੰ ਮਹੀਨੇ 20 ਦਿਨ ਬਾਅਦ ਸਾੜ ਦਿਆ ਕਰੋ, ਵੇਚਿਆ ਨਾ ਕਰੋ। ਇਹ ਛੋਟੀਆਂ ਛੋਟੀਆਂ ਗੱਲਾਂ ਨੇ ਵੱਡੇ ਵੱਡੇ ਫਾਇਦੇ ਨੇ। ਇੱਕ ਜਦੋਂ ਵੀ ਕੱਪੜੇ ਧੋਣੇ ਨੇ, ਪੂਣੇ ਸਭ ਤੋਂ ਫਸਟ ਨੰਬਰ ਦੇ ਵਿੱਚ ਧੋਵੋ, ਭਾਵੇਂ ਮੋਗਰੀ ਨਾ ਕੁੱਟੋ, ਭਾਵੇਂ ਉਹਨਾਂ ਨੂੰ ਕਸ ਕੱਟੋ, ਪਰ ਕੱਪੜਿਆਂ ਦੇ ਵਿੱਚ ਪੂਣੇ ਨਾ ਪਾਓ। ਇੱਕ ਮਰਦਾਂ ਦੀ ਪੱਗ, ਜੇ ਤੁਹਾਡੇ ਪਰਿਵਾਰ 'ਚ ਮਰਦ ਪੱਗ ਬੰਨ੍ਹਦੇ ਨੇ ਨਾ, ਉਹ ਛੋਟੇ ਬੱਚਿਆਂ ਦੇ ਕੱਪੜੇ ਨੇ ਜਿਹੜੇ, ਉਹ ਅਲੱਗ ਧੋਵੋ ਹਮੇਸ਼ਾ।
ਛੋਟੇ ਬੱਚਿਆਂ ਦੇ ਕੱਪੜੇ ਕਦੇ ਵੀ ਵੱਡੇ ਬੱਚਿਆਂ, ਵੱਡੇ ਪਰਿਵਾਰ ਦੇ ਮੈਂਬਰਾਂ ਦੇ ਨਾਲ ਨਾ ਧੋਵੋ। ਇਹਦੇ ਵੀ ਬਹੁਤ ਵੱਡੇ ਵੱਡੇ ਕਾਰਨ ਨੇ, ਬਹੁਤ ਵੱਡੇ ਵੱਡੇ ਫਾਇਦੇ ਨੇ। ਵੀਡੀਓ ਬਹੁਤ ਲੰਬੀ ਬਣ ਜੂ, ਮੈਂ ਤੁਹਾਨੂੰ ਵਿਸਤਾਰ ਨਾਲ ਦੱਸਣ ਲੱਗੀ। ਪਰ ਜੇ ਤੁਸੀਂ ਇੰਨਾ ਕੁ ਵੀ ਸਮਝ ਗਏ ਨਾ ਵੀ ਪੂਣੇ ਕਿਸੇ ਕੱਪੜੇ ਦੇ ਨਾਲ ਨਹੀਂ ਧੋਣੇ, ਬਹੁਤ ਵੱਡੀ ਗੱਲ ਆ। ਤੇ ਉਹ ਤੋਂ ਬਾਅਦ ਪੂਣੇ 'ਚ ਥੋੜ੍ਹਾ ਜਿਹਾ ਡੈਟੋਲ ਪਾ ਕੇ ਧੁੱਪੇ ਸੁੱਕਣਾ ਪਾ ਦਿਓ। ਤੇ ਜਦੋਂ ਵੀ ਤੁਸੀਂ ਕੱਪੜੇ ਧੋਣੇ ਨੇ, ਜਿਹੜੀ ਜੈਂਟਸ ਦੀ ਪੱਗ ਆ, ਉਹ ਪਹਿਲਾਂ ਧੋਣੀ ਆ ਸਭ ਤੋਂ। ਸਭ ਤੋਂ ਪਹਿਲਾਂ ਧੋ ਕੇ।